ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਸਾਹਿਬਾਨਾਂ ਦੀ ਬੜੀ ਕਿਰਪਾ ਸਦਕਾ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨਾਂ ਦੇ ਰਾਹੀਂ ਮਨਾਈ ਜਾ ਰਹੀ ਹੈ। ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਜੀ ਰੋਡੇ ਖਾਲਸਾ, ਵੀਹਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਅਤੀ ਸਤਿਕਾਰ ਅਤੀ ਸਤਿਕਾਰਯੋਗ ਭਤੀਜਾ ਸਾਹਿਬ ਜੀ ਦੀ ਝੋਲੀ ਸੇਵਾ ਪਾਈ ਆ। ਉਹਨਾਂ ਦੀ ਹੁਕਮ ਦੀ ਪਾਲਣਾ ਕਰਦੇ ਹੋਏ ਜਿਹੜਾ ਇਕੱਤੀ ਤਰੀਕ ਨੂੰ ਨਗਰ ਕੀਰਤਨ ਨਿਕਲਣਾ ਹੈ ਪਿੰਡ ਵੱਲੇ ਦੀ ਧਰਤੀ ਤੋਂ, ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਆ ਵੱਲਾ, ਨਗਰਾਂ ਰਾਹੀਂ ਹੁੰਦੇ ਹੋਏ ਅੱਜ ਅਸੀਂ ਪਿੰਡ ਤੀਰਥਪੁਰ ਗੁਰਦੁਆਰਾ ਸਾਹਿਬ ਪਹੁੰਚੇ। ਇੱਥੇ ਸਾਨੂੰ ਇੱਥੋਂ ਦੇ ਮੌਜੂਦਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ ਹੋਣੀ ਔਰ ਗੁਰਦੁਆਰਾ ਸਾਹਿਬ ਦੀ ਸਮੂਹ ਕਮੇਟੀ ਜਿਹੜੀ ਆ ਉਹ ਮਿਲੀ ਹੈ। ਗ੍ਰੰਥੀ ਸਿੰਘ ਸਾਡੇ ਕੋਲ ਨੇ, ਪ੍ਰਧਾਨ ਸਾਹਿਬ ਜੀ ਹੋਣੀ ਸਾਡੇ ਕੋਲ ਨੇ ਤੇ ਸਮੂਹ ਨਗਰ ਵੱਲੋਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਜਿਹੜਾ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਿੱਖਾਂ ਦੀ ਸ਼ਹੀਦੀ ਨਾਲ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਹੋਈ ਹੈ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਮਨਾਇਆ ਜਾਣਾ ਹੈ, ਉਹ ਵੱਲੇ ਤੋਂ ਚੱਲ ਕੇ ਇਸ ਨਗਰ ਰਾਹੀਂ ਹੁੰਦਾ ਹੋਇਆ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਸਥਾਨ ਪਿੰਡ ਕੱਥੂਨੰਗਲ ਪਹੁੰਚਣਾ ਹੈ। ਸਾਡੇ ਨਾਲ ਸਾਡੇ ਅਤੀ ਸਤਿਕਾਰਯੋਗ ਬਾਬਾ ਸੱਜਣ ਸਿੰਘ ਜੀ ਵਾੜਾ, ਸ਼ੇਰ ਸਿੰਘ ਜੀ ਵਾੜੇ, ਸਰਦਾਰ ਬਲਕਾਰ ਸਿੰਘ ਜੀ ਪ੍ਰਧਾਨ ਅੰਮ੍ਰਿਤਸਰ, ਤਰਨਤਾਰਨ ਦੇ ਪ੍ਰਧਾਨ ਸਰਦਾਰ ਗੁਰਭੇਜ ਸਿੰਘ ਜੀ ਹੋਣੀ, ਗੁਰਦਾਸਪੁਰ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਰਾਜਾ, ਸਾਡੇ ਚਾਚਾ ਜੀ ਹੋਣੀ ਸਰਦਾਰ ਭੁਪਿੰਦਰ ਸਿੰਘ ਜੀ ਹੋਣੀ, ਉਹ ਵੀ ਸਾਡੇ ਨਾਲ ਨੇ ਤੇ ਮੇਰਾ ਅਤੀ ਸਤਿਕਾਰਯੋਗ ਛੋਟਾ ਵੀਰ ਹੀਰਾ ਸਿੰਘ ਵੀ ਨਾਲ ਹੈ, ਜਤਿੰਦਰ ਸਿੰਘ, ਮਨਪ੍ਰੀਤ ਸਿੰਘ, ਹੋਰ ਵੀ ਵੀਰ ਸਾਡੇ ਨਾਲ ਚੱਲ ਕੇ ਜਿਹੜੇ ਆਏ, ਇਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਪਿੰਡ ਦੀ ਕਮੇਟੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਤਿਗੁਰੂ ਦੇ ਪ੍ਰਤੀ ਇੰਨਾ ਕੁ ਉਤਸ਼ਾਹ ਜਤਾਇਆ, ਇੰਨਾ ਕੁ ਪਿਆਰ ਜਤਾਇਆ। ਕਹਿੰਦੇ ਬਾਬਾ ਜੀ ਗੇਟ ਵੀ ਲੱਗਣਗੇ, ਬੈਨਰ ਵੀ ਲੱਗਣਗੇ, ਆਈਆਂ ਹੋਈਆਂ ਸੰਗਤਾਂ ਦੀ ਵੱਧ ਚੜ੍ਹ ਕੇ ਜਿਵੇਂ ਸਤਿਗੁਰੂ ਜੀ ਨੂੰ ਭਾਉਂਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਹਿੰਦੇ ਸੱਚੇ ਪਾਤਸ਼ਾਹ ਜੀ ਦੇ ਜਿਨ੍ਹਾਂ ਦੇ ਕੋਲੋਂ ਅਸੀਂ ਮੰਗਦੇ ਹਾਂ, ਉਹਨਾਂ ਦੀ ਕਿਰਪਾ ਸਦਕਾ ਇਹ ਕਾਰਜ ਜਿਹੜੇ ਉਹਨਾਂ ਆਪ ਕਰਵਾ ਲੈਣੇ ਆ। ਵੱਧ ਚੜ੍ਹ ਕੇ ਗੱਡੀਆਂ ਵੀ ਵੱਲੇ ਲੈ ਕੇ ਜਾਣਗੇ, ਉੱਥੋਂ ਨਗਰ ਕੀਰਤਨ ਤੁਰਨਾ ਹੈ ਤੇ ਨਾਲ ਵੀ ਆਉਣਗੇ, ਇੱਥੇ ਸੰਗਤਾਂ ਦਾ ਸਤਿਕਾਰ ਵੀ ਕਰਨਗੇ। ਸਿੰਘ ਸਾਹਿਬ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਦਾਸ ਅੱਜ ਇੱਥੇ ਤੀਰਥਪੁਰ ਦੀ ਧਰਤੀ ਤੇ ਪਹੁੰਚੇ ਆ ਗੁਰਦੁਆਰਾ ਸਾਹਿਬ, ਬਲਾਕ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ।
ਇਹ ਜਿਹੜਾ ਦੂਸਰਾ ਜਿਹੜਾ ਤੀਸਰਾ ਨਗਰ ਕੀਰਤਨ ਜਿਹੜਾ ਵੱਲੇ ਤੋਂ ਨਿਕਲਣਾ, ਪਹਿਲਾ ਨਗਰ ਕੀਰਤਨ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੋਂ ਸਤਾਈ ਅਗਸਤ ਦਿਨ ਬੁੱਧਵਾਰ ਨੂੰ ਨਿਕਲਣਾ ਹੈ। ਉਹ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰੇ ਪਹੁੰਚਣਾ ਹੈ ਪਿੰਡਾਂ ਦੇ ਰਸਤੇ ਹੋਏ। ਦੂਸਰਾ ਨਗਰ ਕੀਰਤਨ ਜਿਨ੍ਹਾਂ ਦੀ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਨ੍ਹਾਂ ਤੇ ਅਪਾਰ ਕਿਰਪਾ ਹੋਈ ਹੈ, ਸੱਚਖੰਡ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਦੇ ਉੱਤੇ ਬੜੀ ਕਿਰਪਾ ਹੋਈ ਹੈ, ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਉਹਨਾਂ ਨੇ ਮਨਾਈ ਹੈ। ਔਰ ਐਮਰਜੈਂਸੀ ਵੇਲੇ ਜਦੋਂ ਕੋਈ ਮੂੰਹ ਨਹੀਂ ਸੀ ਕਰਦਾ, ਉਦੋਂ ਸੈਂਤੀ ਨਗਰ ਕੀਰਤਨ ਜਿਹੜੇ ਆ ਉਹਨਾਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੇ ਕੱਢੇ ਸੀ। ਤੇ ਉਹਨਾਂ ਦੇ ਜਨਮ ਅਸਥਾਨ ਉਨੱਤੀ ਤਰੀਕ ਨੂੰ ਪਿੰਡ ਭੂਰਾ ਕੋਹਨਾ ਤੋਂ ਚੱਲੇਗਾ ਔਰ ਨਗਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਸ਼ਹੀਦਾਂ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਜਨਮ ਸਥਾਨ ਪਿੰਡ ਪੌਵਿੰਡ ਦੀ ਧਰਤੀ ਉੱਥੇ ਪਹੁੰਚਣਾ। ਕਿਰਪਾ ਕਰਿਓ। ਉਸ ਤੋਂ ਬਾਅਦ ਇਹ ਚਾਲੀ ਨਗਰ ਕੀਰਤਨ ਜਿਹੜੇ ਸੱਜਣੇ ਨੇ ਤੇ ਵੱਧ ਚੜ ਕੇ ਜਿੱਥੇ ਵੀ ਮਹਾਰਾਜ ਨੇ ਸਾਨੂੰ ਗੱਡੀਆਂ ਦਿੱਤੀਆਂ, ਰੱਥ ਦਿੱਤੇ, ਮੋਟਰਸਾਈਕਲ ਦਿੱਤੇ, ਸਾਰੇ ਸਾਧਨਾਂ ਦੀ ਫੈਸਿਲਿਟੀਆਂ ਜਿਹੜੀਆਂ ਸਾਡੇ ਕੋਲ ਨੇ, ਤੇ ਸਾਨੂੰ ਵੱਧ ਚੜ ਕੇ ਇਹਨਾਂ ਵਿੱਚ ਹਿੱਸਾ ਲੈਣਾ ਲੈਣਾ ਚਾਹੀਦਾ ਹੈ। ਔਰ ਮੈਂ ਬੇਨਤੀ ਕਰਾਂਗੇ ਜਿੱਥੇ ਜਿੱਥੇ ਵੀ ਰਿਸ਼ਤੇਦਾਰ ਰਹਿੰਦੇ ਉਹਨਾਂ ਨੂੰ ਵੀ ਇਹ ਬੇਨਤੀਆਂ ਕਰੋ ਕਿ ਸਾਡੇ ਕਰਮਾਂ 'ਚ ਸਾਢੇ ਤਿੰਨ ਸੌ ਸਾਲਾ ਆਇਆ, ਚਾਰ ਸੌ ਸਾਲਾ ਸਾਡੇ ਕੋਲ ਵੇਖਿਆ ਨਹੀਂ ਜਾਣਾ, ਇਹ ਸਰੀਰ ਨੇ ਬਿਰਧ ਹੋ ਜਾਣਾ, ਜੇ ਕਰਮਾਂ ਦੇ ਨਾਲ ਉਮਰ ਮਿਲੀ ਤੇ ਤੁਰਿਆ ਨਹੀਂ ਜਾਣਾ। ਹੁਣ ਸਾਡੇ ਕੋਲ ਸਭ ਕੁਝ ਹੈ, ਸਾਨੂੰ ਸੱਚੇ ਪਾਤਸ਼ਾਹ ਨੇ ਬਲ ਵੀ ਦਿੱਤਾ ਹੈ, ਨੇਤਰ ਵੀ ਦਿੱਤੇ ਆ, ਰਸਨਾ ਵੀ ਦਿੱਤੀ ਹੈ, ਕੰਨਾਂ ਦੀ ਸਰੋਤ ਵੀ ਦਿੱਤੀ ਹੈ, ਸਾਨੂੰ ਲੱਤਾਂ ਪੈਰਾਂ 'ਚ ਵੀ ਬਲ ਦਿੱਤਾ, ਅਸੀਂ ਇਹ ਸਾਰਾ ਇਹ ਨਿਭਾ ਸਕਦੇ ਹਾਂ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਵਾਹਿਗੁਰੂ ਜੀ ਕਾ ਖਾਲਸਾ।